ਜਿਹੜੀਆਂ ਕੁਝ ਜਥੇਬੰਦੀਆਂ ਉਹ ਚੇਤਨ ਨੇ, ਕਿਸਾਨ ਜਥੇਬੰਦੀਆਂ ਨਾਲ ਆ ਗਈਆਂ, ਉਹ ਵੀ ਚੇਤਨ ਨੇ। ਤੇ ਜਦੋਂ ਤੁਹਾਡਾ ਦੇਸ਼ ਦਾ ਨਾਗਰਿਕ ਚੇਤਨ ਹੋ ਜਾਵੇ ਤੇ ਗੰਦੇ ਨਾਲੇ ਦੀ ਕੀ ਔਕਾਤ ਹੈ? ਬੁੱਢਾ ਦਰਿਆ ਹੀ ਹੈ ਨਾ, ਨਾਲੇ 'ਚ ਬਦਲਤਾ। ਉਧਰ ਤਾਂ ਦਰਿਆ ਤੁਹਾਡੇ ਨਾਲੋਂ ਵੱਡੇ ਨੇ, ਰੂਸ ਚੀਨ ਦੇ ਦਰਿਆ ਆਪਣੇ ਨਾਲੋਂ ਵੱਡੇ ਨੇ, ਉੱਥੇ ਨਹੀਂ ਕਿ ਪੈਂਦਾ ਇਹ ਪੋਲੂਸ਼ਨ, ਆਪਣੇ ਕਿਉਂ ਪੈਂਦਾ?
ਬੁੱਢੇ ਨਾਲੇ ਦੇ ਮਸਲੇ ਦੇ ਵਿੱਚ ਬਾਪੂ ਬਲਕੌਰ ਸਿੰਘ ਵੀ ਇਸੇ ਮਾਰਚ ਦੇ ਵਿੱਚ ਸ਼ਾਮਲ ਹੋਏ ਨੇ, ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿਵੇਂ ਦੇਖਦੇ ਹੋ? ਬਹੁਤ ਕਈ ਦਹਾਕਿਆਂ ਤੋਂ ਲਗਾਤਾਰ ਇਹ ਮਸਲਾ ਲਟਕਦਾ ਆ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਬੇਟਾ, ਲੋਕਾਂ 'ਚ ਚੇਤਨਾ ਵਧ ਰਹੀ ਹੈ, ਜਿਹੜੀਆਂ ਕੁਝ ਜਥੇਬੰਦੀਆਂ ਉਹ ਚੇਤਨ ਨੇ, ਕਿਸਾਨ ਜਥੇਬੰਦੀਆਂ ਨਾਲ ਆ ਗਈਆਂ, ਉਹ ਵੀ ਚੇਤਨ ਨੇ। ਤੇ ਜਦੋਂ ਤੁਹਾਡਾ ਦੇਸ਼ ਦਾ ਨਾਗਰਿਕ ਚੇਤਨ ਹੋ ਜਾਵੇ ਤੇ ਗੰਦੇ ਨਾਲੇ ਦੀ ਕੀ ਔਕਾਤ ਹੈ? ਉਹਨੂੰ ਸਾਫ਼ ਹੋਣਾ ਹੀ ਹੋਣਾ, ਕਿਉਂਕਿ ਸਾਫ਼ ਕਦੋਂ ਨਹੀਂ ਹੁੰਦਾ ਜਦੋਂ ਲੋਕਾਂ ਨੂੰ ਨਹੀਂ ਪਤਾ ਹੁੰਦਾ ਵੀ ਸਾਡੇ 'ਚ ਗੰਦ ਕੌਣ ਪਾ ਰਿਹਾ। ਉਹਨਾਂ ਨੂੰ ਪਤਾ ਬਿਊਰੋਕ੍ਰੇਸੀ ਪਵਾ ਰਹੀ ਹੈ, ਵੱਡਾ ਵਪਾਰੀ ਦਾ ਜਿਹੜਾ ਵੇਸਟ ਹੈ ਉਹ ਇਹਦੇ ਵਿੱਚ ਜਾਂਦਾ। ਦੋ ਚੀਜ਼ਾਂ ਰੁਕ ਜਾਣ ਤੇ ਨਾਲ ਆਪਣੇ ਆਪ ਸਾਫ਼ ਹੈ। ਕੁਦਰਤ ਤਾਂ ਗੰਦ ਪਾਉਂਦੀ ਨਹੀਂ ਹੈ, ਕੁਦਰਤ ਤਾਂ ਥੋੜ੍ਹੇ ਗੰਦ ਨੂੰ ਨਿਬੇੜਦੀ ਹੈ। ਇਸ ਕਰਕੇ ਹੁਣ ਲੋਕਾਂ ਦੀ ਚੇਤਨਾ ਇਕੱਠੇ ਹੋਏ ਨੇ, ਗੱਲਬਾਤ ਹੋਈ ਹੈ ਤੇ ਸੁਨੇਹਾ ਸਰਕਾਰਾਂ ਕੋਲ ਲਾਈਵ ਟੈਲੀਕਾਸਟ ਰਾਹੀਂ ਪਹੁੰਚ ਗਿਆ। ਇੱਕ ਤਾਂ ਕਹਿੰਦੇ ਲੋਕਾਂ ਕੋਲੇ, ਸਰਕਾਰ ਕੋਲੇ ਸੁਨੇਹਾ ਪਹੁੰਚਣਾ ਨਾ ਪਹੁੰਚਣਾ ਨਹੀਂ, ਲਾਈਵ ਟੈਲੀਕਾਸਟ ਹੀ ਸਰਕਾਰ ਕੋਲੇ ਪਹੁੰਚ ਗਿਆ।
ਕੁਝ ਲੋਕਾਂ ਦੇ ਵੱਲੋਂ ਦਲੀਲ ਇਹ ਦਿੱਤੀ ਜਾਂਦੀ ਹੈ, ਕਹਿੰਦੇ ਜੇ ਪ੍ਰਦੂਸ਼ਣ ਨਹੀਂ ਇੱਥੇ ਪੈਦਾ ਹੋਣਾ, ਲੋਕਾਂ ਨੂੰ ਪਾਣੀ ਪੀਣ ਦੇ ਨਾਲ ਬਿਮਾਰੀਆਂ ਉਹਨਾਂ ਦਰਿਆਈ ਪਾਣੀਆਂ ਦੇ ਨਾਲ ਲੱਗਣੀਆਂ, ਤਾਂ ਫੈਕਟਰੀਆਂ ਨਹੀਂ ਲੱਗਣੀਆਂ ਚਾਹੀਦੀਆਂ।
ਇਹ ਵੇਖੋ, ਫੈਕਟਰੀ ਤਾਂ ਜਰਮਨ 'ਚ ਵੀ ਹੈ, ਆਪਣੇ ਨਾਲੋਂ ਵੱਧ ਇੰਡਸਟਰੀ ਹੈ, ਇੰਗਲੈਂਡ 'ਚ ਵੀ ਹੈ, ਫਰਾਂਸ 'ਚ ਵੀ ਹੈ, ਅਮਰੀਕਾ 'ਚ ਵੀ ਹੈ, ਰੂਸ 'ਚ ਵੀ ਹੈ, ਚੀਨ 'ਚ ਵੀ ਹੈ। ਉੱਥੇ ਪੋਲਿਊਸ਼ਨ ਕਿਉਂ ਨਹੀਂ, ਇੱਥੇ ਹੀ ਕਿਉਂ? ਇੱਕ ਲੰਡੇ ਜਾ ਬੁੱਢਾ ਦਰਿਆ ਹੀ ਹੈ ਨਾ, ਨਾਲੇ 'ਚ ਬਦਲਤਾ। ਉਧਰ ਤਾਂ ਦਰਿਆ ਤੁਹਾਡੇ ਨਾਲੋਂ ਵੱਡੇ ਨੇ, ਅਮਰੀਕਾ ਦੇ ਦਰਿਆ ਆਪਣੇ ਦਰਿਆਵਾਂ ਨਾਲੋਂ ਵੱਡੇ ਨੇ, ਰੂਸ ਚੀਨ ਦੇ ਦਰਿਆ ਆਪਣੇ ਨਾਲੋਂ ਵੱਡੇ ਨੇ, ਉੱਥੇ ਨਹੀਂ ਕਿ ਪੈਂਦਾ ਇਹ ਪੋਲਿਊਸ਼ਨ, ਆਪਣੇ ਕਿਉਂ ਪੈਂਦਾ? ਇਹ ਨਹੀਂ ਹੈ। ਗੱਲ ਤਾਂ ਹੈ ਵੀ ਪੋਲਿਊਸ਼ਨ ਤੋਂ ਰੋਕਿਆ ਕਿਵੇਂ ਜਾਵੇ, ਉਹ ਚੇਤਨਾ ਹੋਣੀ ਚਾਹੀਦੀ ਹੈ। ਸਰਕਾਰ ਨੂੰ ਪਤਾ ਹੋਣਾ ਚਾਹੀਦਾ, ਇਹਨਾਂ ਦੇ ਮਹਿਕਮੇ ਨੂੰ ਪਤਾ ਹੋਣਾ ਚਾਹੀਦਾ, ਗ੍ਰੀਨ ਟ੍ਰਿਬਿਊਨਲ ਨੂੰ ਪਤਾ ਹੋਣਾ ਚਾਹੀਦਾ, ਪੋਲਿਊਸ਼ਨ ਕੰਟਰੋਲ ਬੋਰਡ ਨੂੰ ਪਤਾ ਹੋਣਾ ਚਾਹੀਦਾ, ਉਹ 'ਤੇ ਸਖਤ ਕਾਰਵਾਈ ਕਰਨ।
ਚਾਰ ਦਹਾਕੇ ਬਤੀਤ ਹੋ ਚੱਲੇ ਨੇ, ਸਿਆਸੀ ਲੋਕਾਂ ਦੇ ਵੱਲੋਂ ਸਿਆਸਤ ਕੀਤੀ ਜਾਂਦੀ ਹੈ ਇਸ ਮਸਲੇ ਦੇ ਉੱਪਰ।
ਸਿਆਸਤ, ਕਿਉਂਕਿ ਉਹਨਾਂ ਦੀ ਮਾਨਸਿਕਤਾ ਨੂੰ ਪਤਾ ਹੀ ਕੋਈ ਨਹੀਂ ਵੀ ਅਸੀਂ ਕੰਮ ਕੀ ਕਰਨਾ। ਇਹ ਸਿਆਸਤ ਤਾਂ ਐਵੇਂ, ਇਹਨਾਂ 'ਚ ਕੋਈ ਚਿੰਤਨ ਵਾਲੀ ਗੱਲ ਨਹੀਂ, ਇਕੱਲੇ ਸਿਆਸਤ ਹੀ ਸਿਆਸਤ ਹੈ। ਇਸ ਕਰਕੇ ਚੇਤਨਾ ਦੀ ਗੱਲ ਹੈ। ਹੁਣ ਜਿਵੇਂ ਲੋਕ ਜਾ ਗਏ ਨੇ, ਚੇਤਨਾ ਅੱਜ ਇਹਦਾ ਸੁਨੇਹਾ ਜਾਣਾ ਲੋਕਾਂ 'ਚ ਤੇ ਸਰਕਾਰ ਕੋਲੇ ਪਹੁੰਚ ਗਿਆ ਆ। ਤੁਸੀਂ ਲਓ, ਅਗਲੇ 15 ਦਿਨਾਂ 'ਚ ਕਿੰਨਾ ਫਰਕ ਪੈ ਜਾਣਾ।
ਮੈਂ ਤੁਹਾਡੇ ਪਿਛਲੇ ਸਵਾਲ ਦੇ ਨਾਲ ਸਵਾਲ ਜੋੜ ਦਿੰਦਾ ਕਿ ਜਿਸ ਤਰੀਕੇ ਦੇ ਨਾਲ ਫੈਕਟਰੀਆਂ ਦਾ ਜ਼ਿਕਰ ਆਉਂਦਾ ਤੇ ਗੁਜਰਾਤ ਦੇ ਵਿੱਚ ਵੀ ਫੈਕਟਰੀ ਲੱਗੀ ਆ, ਉਹ ਵੀ ਭਾਰਤ ਦਾ ਹਿੱਸਾ ਆ, ਪਰ ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ ਦੀ ਚੁਣੌਤੀ ਦਰਪੇਸ਼।
ਮਤਲਬ ਮਦਰਾਸ 'ਚ ਨਹੀਂ ਹਨ, ਬਾਹਲੀ ਇੰਡਸਟਰੀ ਤਾਂ ਤੁਹਾਡੀ ਕਲਕੱਤੇ 'ਚ ਨਹੀਂ ਹਨ, ਬੰਬਈ 'ਚ ਨਹੀਂ ਹੈ? ਕਿੰਨੀ ਇੰਡਸਟਰੀ ਹੈ ਉੱਥੇ? ਇਹ ਤਾਂ ਹੈ ਹੀ ਨਿੱਕਾ ਜਿਹਾ ਸ਼ਹਿਰ, ਕਿਹੜੇ ਬਾਗ ਦੀ ਮੂਲੀ ਹੈ ਲੁਧਿਆਣਾ, ਠੀਕ ਹੈ ਨਾ? ਇਸ ਕਰਕੇ ਚੇਤਨਾ ਲੋਕਾਂ ਦੀ ਤੇ ਜਿਹੜੇ ਆਪਣੇ ਮਹਿਕਮੇ ਨੇ, ਇਹਨਾਂ ਦਾ ਕੰਨ ਫੜ ਲੈਣ। ਅੱਜ ਫੜਿਆ ਜਾਣਾ ਕੰਨ।
ਇਸ ਤੋਂ ਬਾਅਦ ਸਰਕਾਰ ਹਰਕਤ 'ਚ ਆਊਗੀ ਲੱਗਦਾ?
ਆਊਗੀ, ਤੁਸੀਂ ਵੇਖ ਲਿਓ। ਨਾ ਹੀ ਦੂਜੀ ਵਾਰ ਬੰਦੇ ਫੇਰ ਆ ਜਾਣਗੇ, ਕਿਹੜਾ ਥੱਕ ਜਾਣਾ ਲੋਕਾਂ ਨੇ, ਆ ਜਾਣਾ। ਹਾਂ, ਇਸ ਗੱਲੋਂ ਪੰਜਾਬੀਅਤ ਦੀ ਮਹਾਨਤਾ ਹੈ। ਕਈ ਵਾਰੀ ਕਹਿੰਦੇ ਜੀ ਅਸੀਂ ਲੜਨ ਮਰਨ ਨੂੰ ਤਿਆਰ ਹਾਂ ਨਾ, ਅਸੀਂ ਸੰਘਰਸ਼ ਕਰਨ ਨੂੰ ਤਿਆਰ ਆ। ਆਪਾਂ ਇਹ ਕਹਿਣਾ, ਜਦੋਂ ਤੁਸੀਂ ਸੰਘਰਸ਼ ਕੀਤਾ ਜਿੱਤੋਗੇ। Punjab ਕਿਉਂ ਨਾ ਜਿੱਤੂ? ਜਿੱਤੂਗਾ।
ਬਿਲਕੁਲ, ਬਾਪੂ ਬਲਕੌਰ ਸਿੰਘ ਦੇ ਨਾਲ ਗੱਲਬਾਤ ਕੀਤੀ ਆ ਤਾਂ ਤਮਾਮ ਸਾਰੀਆਂ ਚੁਣੌਤੀਆਂ ਦਾ ਜਲਦੀ ਹੱਲ ਹੁੰਦਾ ਨਜ਼ਰ ਆਵੇਗਾ, ਬਾਪੂ ਬਲਕੌਰ ਸਿੰਘ ਦਾ ਕਹਿਣਾ ਹੈ। ਅੱਗੇ ਦੀ ਗੱਲਬਾਤ ਵੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।